ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ ਬਲਜੀਤ ਕੌਰ ਹੈ, ਪ੍ਰਿੰਸੀਪਲ ਬਾਬਾ ਸਾਹਿਬ ਦਾਸ ਸੀਨੀਅਰ ਸੈਕੰਡਰੀ ਸਕੂਲ ਫੱਗੂਵਾਲਾ, ਭਵਾਨੀਗੜ੍ਹ। ਇਹ ਸਕੂਲ ਫੱਗੂਵਾਲਾ ਕੈਂਚੀਆਂ ਦੇ ਬਿਲਕੁਲ ਨੇੜੇ ਹੈ। ਵਰਲਡ ਕੈਂਸਰ ਕੇਅਰ ਵੱਲੋਂ ਤੇ ਪੰਜਾਬ ਫਾਊਂਡੇਸ਼ਨ ਦੇ ਸਹਿਯੋਗ ਨਾਲ ਬਾਬਾ ਸਾਹਿਬ ਦਾਸ ਸਕੂਲ ਦੇ ਵਿੱਚ 20 ਅਗਸਤ ਨੂੰ ਕੈਂਸਰ ਅਵੇਅਰਨੈਸ ਕੈਂਪ ਤੇ ਮੈਡੀਕਲ ਜਾਂਚ ਕੀਤੀ ਜਾ ਰਹੀ ਹੈ। ਮੇਰੀ ਸਭ ਮਾਈਆਂ ਭਾਈਆਂ ਨੂੰ ਬੇਨਤੀ ਹੈ ਕਿ ਇਸ ਕੈਂਪ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਕੈਂਪ ਦਾ ਲਾਹਾ ਲਓ। ਇਸ ਕੈਂਪ ਦੇ ਵਿੱਚ ਕਈ ਸਾਰੇ ਮੈਡੀਕਲ ਜਿਹੜੇ ਟੈਸਟ ਨੇ ਉਹ ਫ੍ਰੀ ਹੋ ਰਹੇ ਨੇ, ਜਿਨ੍ਹਾਂ ਦੀ ਕੋਈ ਵੀ ਫੀਸ ਨਹੀਂ ਹੈਗੀ। ਤੇ ਇਹ ਜਿਹੜੇ ਟੈਸਟ ਨੇ ਇਹ ਬਹੁਤ ਹੀ ਮਹਿੰਗੇ ਹੁੰਦੇ ਨੇ ਅਗਰ ਆਪਾਂ ਬਾਜ਼ਾਰ ਦੇ ਵਿੱਚੋਂ ਕਰਾਉਂਦੇ ਹਾਂ, ਜਿਵੇਂ ਕਿ ਕੈਂਸਰ ਸੰਬੰਧੀ ਟੈਸਟ ਤੇ BP ਵਗੈਰਾ, ਸ਼ੂਗਰ ਦਾ ਟੈਸਟ, ਹੱਡੀਆਂ ਦਾ ਟੈਸਟ, ਹੋਰ ਵੀ ਬਹੁਤ ਸਾਰੇ ਟੈਸਟ ਜਿਹੜੇ ਇਹਦੇ ਵਿੱਚ ਹੋਣਗੇ, ਜਿਸ ਤਰ੍ਹਾਂ ਕਿ ਲੇਡੀਜ਼ ਦੇ ਵਿੱਚ ਜਿਹੜੇ ਨੇ ਬ੍ਰੈਸਟ ਦਾ ਟੈਸਟ ਹੋਏਗਾ, ਨਾਲ ਹੀ ਬੱਚੇਦਾਨੀ ਦੇ ਲਈ ਟੈਸਟ, ਜੈਂਟਸ ਲਈ ਗਦੂਦਾਂ ਦਾ ਟੈਸਟ ਤੇ ਹੋਰ ਵੀ ਕਈ ਟੈਸਟ ਨੇ ਜਿਹੜੇ ਇੱਥੇ ਤੁਹਾਨੂੰ ਬਿਲਕੁਲ ਫ੍ਰੀ ਕੀਤੇ ਜਾਣਗੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਬਾਬਾ ਸਾਹਿਬ ਦਾਸ ਸਕੂਲ ਦੇ ਵਿੱਚ ਆਓ ਤੇ ਇਸ ਕੈਂਪ ਦਾ ਪੂਰਾ ਲਾਹਾ ਲਓ। ਧੰਨਵਾਦ ਜੀ।
ਕੋਈ ਫਾਰਮ ਭਰਨ ਦੀ ਤਾਂ ਲੋੜ ਮੈਡਮ, ਕੋਈ ਐਕਸਟਰਾ ਕੋਈ?
ਨਹੀਂ, ਕੋਈ ਫਾਰਮ, ਇੱਥੇ ਹੀ ਨਾਲ ਦੀ ਨਾਲ ਰਜਿਸਟ੍ਰੇਸ਼ਨ ਹੋਣੀ ਹੈ।
ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਮੈਂ ਬਾਬਾ ਸਾਹਿਬ ਦਾਸ ਸਕੂਲ ਸੁਸਾਇਟੀ ਦਾ ਚੇਅਰਮੈਨ ਹਾਂ ਜੀ। ਆਪਣੇ ਸਕੂਲ ਦੇ ਵਿੱਚ 20 ਤਰੀਕ ਨੂੰ, 20 ਅਗਸਤ ਨੂੰ ਕੈਂਸਰ ਕੇਅਰ ਕੈਂਪ ਲੱਗ ਰਿਹਾ ਹੈ, ਜਿਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਜੋ ਕਿ ਸਾਰਾ ਫ੍ਰੀ ਹੈ। ਇਸ ਦੀ ਕੋਈ ਫੀਸ ਨਹੀਂ ਹੈਗੀ। ਗੁਰੂ ਰਾਮਦਾਸ ਸਾਹਿਬ ਜੀ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ। ਸੋ ਕਿਰਪਾ ਹੈ, ਸਾਰੇ ਮਾਈਆਂ ਭਾਈਆਂ ਨੂੰ ਬੇਨਤੀ ਹੈ, ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਲਾਹਾ ਲਓ।
ਕੈ ਵਜੇ ਸਟਾਰਟ ਹੁੰਦਾ ਹੈ?
ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਇਹ ਕੈਂਪ ਚੱਲਣਾ ਜੀ।
ਫ੍ਰੀ ਹੈ ਜੀ, ਨਿਸ਼ੁਲਕ ਹੈ ਸਾਰਾ?
ਹਾਂਜੀ, ਟੋਟਲੀ ਸਾਰਾ ਕੈਂਪ ਫ੍ਰੀ ਹੈ ਜੀ, ਇਸ ਦੀ ਕੋਈ ਫੀਸ ਨਹੀਂ ਹੈਗੀ ਜੀ।